ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਔਲੇ ਦੀ ਇੱਕ ਬਹੁਤ ਹੀ ਖਾਸ ਤੇ ਗੁਣਕਾਰੀ ਰੈਸਪੀ, ਜਿਹਨੂੰ ਤੁਸੀਂ ਬਣਾ ਕੇ ਪੂਰੇ ਸਾਲ ਦੇ ਲਈ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਹਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਇਹਦੇ ਲਈ ਮੈਂ ਅੱਧਾ ਕਿਲੋ ਦੇ ਕਰੀਬ ਔਲੇ ਲਏ ਆ। ਅੱਜ ਕੱਲ੍ਹ ਔਲੇ ਦਾ ਸੀਜ਼ਨ ਹੈ ਤਾਂ ਮਾਰਕੀਟ 'ਚੋਂ ਤੁਹਾਨੂੰ ਬਹੁਤ ਆਸਾਨੀ ਨਾਲ ਮਿਲ ਜਾਣਗੇ। ਤੇ ਨਾਲ ਹੀ ਇੱਥੇ ਮੈਂ ਤਿੰਨ ਪੀਸ ਚੁਕੰਦਰ ਦੇ ਵੀ ਲਏ ਆ। ਚੁਕੰਦਰ ਦੀ ਕੁਆਂਟੀਟੀ ਤੇ ਔਲੇ ਦੀ ਕੁਆਂਟੀਟੀ ਤੁਸੀਂ ਸੇਮ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਅਸੀਂ ਔਲੇ ਨੂੰ ਮੀਡੀਅਮ ਸਾਈਜ਼ ਦੇ ਕੱਦੂਕਸ ਦੇ ਨਾਲ ਕੱਦੂਕਸ ਕਰ ਲਵਾਂਗੇ। ਔਲਾ ਸਾਡੇ ਵਾਲਾਂ ਦੇ ਲਈ, ਸਾਡੀਆਂ ਅੱਖਾਂ ਦੇ ਲਈ, ਸਾਡੇ ਲਿਵਰ ਦੇ ਲਈ, ਪੂਰੀ ਬੋਡੀ ਦੇ ਲਈ ਬਹੁਤ ਹੀ ਗੁਣਕਾਰੀ ਆ। ਇਸ ਦੇ ਇਲਾਵਾ ਜਿਹੜੇ ਲੋਕ ਆਪਣੇ ਬਲੱਡ ਨੂੰ ਪਿਊਰੀਫਾਈ ਕਰਨਾ ਚਾਹੁੰਦੇ ਆ, ਉਹਨਾਂ ਦੇ ਲਈ ਵੀ ਔਲਾ ਬਹੁਤ ਗੁਣਕਾਰੀ ਆ। ਵੈਸੇ ਵੀ ਤੁਸੀਂ ਸੁਣਿਆ ਹੋਵੇਗਾ ਕਿ ਬਹੁਤ ਸਾਰੇ ਲੋਕ ਤ੍ਰਿਫਲਾ ਦੀ ਵਰਤੋਂ ਕਰਦੇ ਆ। ਤ੍ਰਿਫਲਾ ਸਾਡੀ ਬੋਡੀ ਦੇ ਨੂੰ ਡੀਟੌਕਸ ਕਰਨ ਦਾ ਕੰਮ ਕਰਦਾ ਹੈ, ਪਰ ਮਾਰਕੀਟ 'ਚੋਂ ਲਿਆਂਦੀ ਹੋਈ ਚੀਜ਼ ਕਦੋਂ ਪੈਕ ਹੋਈ ਹੈ, ਤੁਹਾਨੂੰ ਉਸ ਦੀ ਗੁਣਵੱਤਾ ਦੇ ਬਾਰੇ ਵਿੱਚ ਕੁਝ ਵੀ ਨਹੀਂ ਪਤਾ ਹੁੰਦਾ। ਇਸ ਕਰਕੇ ਸਾਫ਼ ਸੁਥਰੇ ਤਰੀਕੇ ਦੇ ਨਾਲ ਤੁਸੀਂ ਇਸ ਨੂੰ ਘਰ ਦੇ ਵਿੱਚ ਹੀ ਬਣਾ ਕੇ ਇਸ ਦੀ ਵਰਤੋਂ ਕਰ ਸਕਦੇ ਹੋ। ਔਲੇ ਨੂੰ ਕੱਦੂਕਸ ਕਰਨ ਦੇ ਬਾਅਦ ਮੈਂ ਸੇਮ ਉਸੇ ਹੀ ਥਾਲ ਦੇ ਵਿੱਚ ਚੁਕੰਦਰ ਦੇ ਤਿੰਨੇ ਪੀਸ ਉਹ ਵੀ ਕੱਦੂਕਸ ਕਰ ਲਏ ਆ। ਹੁਣ ਆਪਾਂ ਇਹਨਾਂ ਦੋਨਾਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਣਾ। ਚੁਕੰਦਰ ਦੇ ਵਿੱਚ ਬਹੁਤ ਸਾਰਾ ਪਾਣੀ ਹੁੰਦਾ ਵਾ, ਪਰ ਇਸ ਪਾਣੀ ਨੂੰ ਅਸੀਂ ਬਿਲਕੁਲ ਵੀ ਨਿਚੋੜਨਾ ਨਹੀਂ, ਡੋਲਣਾ ਨਹੀਂ, ਇਸੇ ਤਰ੍ਹਾਂ ਹੀ ਮਿਕਸ ਕਰ ਲਵਾਂਗੇ। ਉਸ ਦੇ ਬਾਅਦ ਇੱਕ ਮਸਾਲਾ ਤਿਆਰ ਕਰ ਰਹੀ ਹਾਂ ਜੀ। ਇਹਦੇ ਵਿੱਚ ਇੱਕ ਚਮਚ ਦੇ ਕਰੀਬ ਕਾਲੀ ਮਿਰਚ ਲਈ ਹੈ, ਚਾਰ ਪੰਜ ਹਰੀਆਂ ਇਲਾਇਚੀਆਂ ਦੇ ਦਾਣੇ ਕੱਢ ਕੇ ਇਹਦੇ ਵਿੱਚ ਐਡ ਕਰ ਦਿੱਤੇ। ਇੱਥੇ ਚਾਹੋ ਤਾਂ ਤੁਸੀਂ ਇੱਕ ਚਮਚ ਸੌਂਫ ਵੀ ਪਾ ਸਕਦੇ ਹੋ ਤੇ ਇਹਨੂੰ ਆਪਾਂ ਦਰਦਰਾ ਜਿਹਾ ਕੁੱਟ ਕੇ ਇਹਦੇ ਵਿੱਚ ਐਡ ਕਰ ਦਿਆਂਗੇ। ਤੁਸੀਂ, ਮੈਂ ਇੱਥੇ ਫਰੈਸ਼ ਕੁੱਟ ਕੇ ਕਾਲੀ ਮਿਰਚ ਐਡ ਕੀਤੀ ਹੈ, ਤੁਸੀਂ ਕੁੱਟੀ ਹੋਈ ਕਾਲੀ ਮਿਰਚ ਵੀ ਪਾ ਸਕਦੇ ਹੋ। ਇਸ ਦੇ ਬਾਅਦ ਇਹਦੇ ਵਿੱਚ ਡੇਢ ਚਮਚ ਦੇ ਕਰੀਬ ਮੈਂ ਭੁੰਨੇ ਹੋਏ ਜੀਰੇ ਦਾ ਪਾਊਡਰ ਐਡ ਕੀਤਾ ਹੈ, ਅੱਧਾ ਚਮਚ ਦੇ ਕਰੀਬ ਇਹਦੇ 'ਚ ਅਜਵਾਇਣ ਪਾਈ ਆ ਤੇ ਕਾਲਾ ਲੂਣ ਤੇ ਚਿੱਟਾ ਲੂਣ ਇੱਕ ਇੱਕ ਚਮਚ ਦੇ ਕਰੀਬ ਆਪਾਂ ਇਹ ਪਾਏ ਆ। ਮਸਾਲਾ ਤੁਸੀਂ ਆਪਣੇ ਹਿਸਾਬ ਨਾਲ, ਟੇਸਟ ਨਾਲ ਰੱਖ ਸਕਦੇ ਹੋ। ਇੱਕ ਕੌਲੀ ਦੇ ਕਰੀਬ ਮੈਂ ਇੱਥੇ ਧਾਗੇ ਵਾਲੀ ਮਿਸ਼ਰੀ ਦਾ ਪਾਊਡਰ ਐਡ ਕਰ ਰਹੀ ਹਾਂ। ਧਾਗੇ ਵਾਲੀ ਮਿਸ਼ਰੀ ਨੂੰ ਨਾ ਪਹਿਲਾਂ ਕੂੰਡੇ ਦੇ ਵਿੱਚ ਕੁੱਟ ਲੈਣਾ, ਉਸ ਤੋਂ ਬਾਅਦ ਮਿਕਸੀ ਜਾਰ ਦੇ ਵਿੱਚ ਇਹਦਾ ਪਾਊਡਰ ਬਣਾ ਸਕਦੇ ਹੋ ਤੇ ਇਹਦੀ ਮਾਤਰਾ ਤੁਸੀਂ ਔਲੇ ਦੀ ਮਾਤਰਾ ਦੇ ਬਰਾਬਰ ਹੀ ਰੱਖ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮਿਕਸ ਕਰੋ, ਤੁਸੀਂ ਦੇਖੋ ਇਹਦੇ 'ਚ ਬਹੁਤ ਸਾਰਾ ਮੋਇਸਚਰ ਆ ਗਿਆ, ਬਹੁਤ ਸਾਰਾ ਪਾਣੀ ਆ ਗਿਆ। ਇੱਥੇ ਤੁਸੀਂ ਇਹਨੂੰ ਟੇਸਟ ਕਰਕੇ ਵੀ ਦੇਖ ਸਕਦੇ ਹੋ, ਜੇ ਤੁਹਾਨੂੰ ਲੱਗੇ ਕੋਈ ਮਸਾਲਾ ਵੱਧ ਘੱਟ ਹੈ ਤਾਂ ਇੱਥੇ ਤੁਸੀਂ ਐਡ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲੇ ਦੇਸੀ ਗੁਲਾਬ ਘਰ ਦੇ ਵਿੱਚ ਲੱਗਿਆ ਹੈ ਜਾਂ ਆਂਢ ਗੁਆਂਢ ਦੇ ਵਿੱਚ ਕਿਤੇ ਲੱਗਿਆ ਹੋਇਆ ਹੈ, ਤਾਂ ਤੁਸੀਂ ਦੋ ਦੇਸੀ ਗੁਲਾਬ ਦੀਆਂ ਪੱਤੀਆਂ ਵੀ ਇਹਦੇ 'ਚ ਐਡ ਕਰ ਦਿਓ। ਤੁਹਾਡਾ ਇਹ ਜਿਹੜਾ ਬੰਨ ਵਾਲਾ ਮਸਾਲਾ ਹੈ ਬਹੁਤ ਹੀ ਜ਼ਿਆਦਾ ਟੇਸਟੀ ਤੇ ਗੁਣਕਾਰੀ ਹੋ ਜਾਏਗਾ। ਜੇਕਰ ਤੁਸੀਂ ਇਹਨੂੰ ਸਟੀਲ ਦੇ ਭਾਂਡੇ ਦੇ ਵਿੱਚ ਇਸ ਤਰ੍ਹਾਂ ਰੱਖਣਾ ਹੈ ਤਾਂ ਬਿਲਕੁਲ ਥੋੜ੍ਹਾ ਥੋੜ੍ਹਾ ਪਾ ਕੇ ਨਾ, ਚਾਰ ਪੰਜ ਥਾਲ ਤੁਹਾਡੇ ਲੱਗ ਜਾਣੇ ਆ, ਤਾਂ ਇਸ ਤਰ੍ਹਾਂ ਇਹਨੂੰ ਤੁਸੀਂ ਧੁੱਪੇ ਰੱਖ ਕੇ ਸੁਕਾ ਲੈਣਾ ਵਾ। ਜਾਂ ਫਿਰ ਤੁਸੀਂ ਮੇਰੀ ਤਰ੍ਹਾਂ, ਮੇਰੇ ਕੋਲ ਇਸ ਤਰ੍ਹਾਂ ਦੀ ਇੱਕ ਸ਼ੀਟ ਪਈ ਸੀ, ਇਹ ਥੋੜ੍ਹੀ ਫੋਇਲ ਪੇਪਰ ਦੇ ਨਾਲ ਮਿਲਦੀ ਜੁਲਦੀ ਹੈ, ਪਰ ਪਤਾ ਨਹੀਂ ਇਹਨੂੰ ਕੀ ਕਹਿੰਦੇ ਆ।
ਤੇ ਇਹਨੂੰ ਨਾ ਮੈਂ ਇਸ ਤਰ੍ਹਾਂ ਬੈੱਡ ਤੇ ਵਿਛਾ ਕੇ ਉਸ ਦੇ ਬਾਅਦ ਇਹ ਸਾਰਾ ਜਿਹੜਾ ਔਲੇ ਤੇ ਚੁਕੰਦਰ ਦਾ ਮਿਕਸਚਰ ਸੀਗਾ, ਇਹ ਮੈਂ ਵਿਰਲਾ ਵਿਰਲਾ ਕਰਕੇ ਬੈੱਡ ਉੱਥੇ ਸ਼ੀਟ ਦੇ ਉੱਪਰ ਪਾ ਦਿੱਤਾ। ਤੇ ਇਹਨੂੰ ਨਾ ਦੋ ਦਿਨ ਤਕਰੀਬਨ, ਪੂਰੇ ਦੋ ਦਿਨ ਇਹਨੂੰ ਮੈਂ ਪੱਖੇ ਥੱਲੇ ਰੱਖ ਦਿੱਤਾ ਸੀ। ਉੱਤੋਂ ਪੱਖਾ ਚਲਾ ਦਿਓ ਤਾਂ ਕਿ ਇਹ ਚੰਗੀ ਤਰ੍ਹਾਂ ਡਰਾਈ ਹੋ ਜਾਵੇ। ਤਾਂ ਇਹ ਤੁਸੀਂ ਦੇਖ ਸਕਦੇ ਹੋ ਕਾਫੀ ਹੱਦ ਤੱਕ ਡਰਾਈ ਹੋ ਗਿਆ, ਪਰ ਹਜੇ ਵੀ ਇਹਦੇ ਵਿੱਚ ਮੋਇਸਚਰ ਹੈ, ਕਿਉਂਕਿ ਚੁਕੰਦਰ ਦੇ ਵਿੱਚ ਕਾਫੀ ਸਾਰਾ ਪਾਣੀ ਹੁੰਦਾ, ਇਸ ਕਰਕੇ ਇਹਨੂੰ ਛਾਵੇਂ ਸੁਕਾਉਣ ਲਈ ਤਾਂ ਬਹੁਤ ਦਿਨ ਲੱਗ ਜਾਣੇ ਆ। ਪਰ ਹਲਕਾ ਜਿਹਾ ਜਦੋਂ ਇਹਦੇ ਵਿੱਚੋਂ ਮੋਇਸਚਰ ਖਤਮ ਹੋ ਗਿਆ ਤਾਂ ਉਸ ਦੇ ਬਾਅਦ ਤੁਸੀਂ ਇਹਨੂੰ ਇੱਕ ਦਿਨ ਦੀ ਧੁੱਪ ਲਵਾ ਸਕਦੇ ਹੋ। ਇਸ ਤਰੀਕੇ ਦੇ ਨਾਲ ਫਿਰ ਮੈਂ ਇਹਨੂੰ ਇੱਕ ਦਿਨ ਧੁੱਪੇ ਰੱਖ ਦਿੱਤਾ, ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਡਰਾਈ ਹੋ ਗਿਆ ਵਾ। ਤੇ ਵੈਸੇ ਔਲੇ ਨੂੰ ਜੇ ਤੁਸੀਂ ਇੱਦਾਂ ਡਾਇਰੈਕਟ ਕਿਸੇ ਪਰਾਤ ਦੇ ਵਿੱਚ ਪਾ ਕੇ ਰੱਖੋਗੇ ਇਕੱਠਾ ਹੀ, ਤਾਂ ਕਈ ਵਾਰੀ ਕੀ ਹੁੰਦਾ ਹੈ ਕਿ ਔਲਾ ਜਿਹੜਾ ਹੈ ਉਹ ਰਿਐਕਟ ਕਰ ਦਿੰਦਾ ਹੈ ਸਟੀਲ ਦੇ ਨਾਲ, ਤਾਂ ਉਹ ਤੁਹਾਡੀ ਜਿਹੜੀ ਰੈਸਪੀ ਆ ਉਹ ਬਿਲਕੁਲ ਖਰਾਬ ਹੋ ਜਾਏਗੀ, ਔਲਾ ਕਾਲਾ ਪੈ ਜਾਏਗਾ। ਪਰ ਜੇਕਰ ਤੁਸੀਂ ਇਸ ਤਰੀਕੇ ਨਾਲ ਜਿਵੇਂ ਮੈਂ ਸੁਕਾਇਆ ਉਵੇਂ ਸੁਕਾਉਂਗੇ ਤਾਂ ਇਹ ਬਿਲਕੁਲ ਖਰਾਬ ਨਹੀਂ ਹੋਏਗਾ। ਤੇ ਲਓ ਜੀ, ਉਸ ਦੇ ਬਾਅਦ ਤੁਸੀਂ ਇਹਨੂੰ ਕਿਸੇ ਏਅਰ ਟਾਈਟ ਡੱਬੇ ਦੇ ਵਿੱਚ ਭਰ ਕੇ ਸਟੋਰ ਕਰਕੇ ਰੱਖ ਸਕਦੇ ਹੋ ਤੇ ਇਹਨੂੰ ਰੋਟੀ ਦੇ ਬਾਅਦ ਤੁਸੀਂ ਰੋਜ਼ਾਨਾ ਇਹਨੂੰ ਖਾਓ। ਵੈਸੇ ਵੀ ਇਹ ਇੰਨਾ ਟੇਸਟੀ ਚੂਰਨ ਟਾਈਪ ਬਣ ਜਾਂਦਾ ਹੈ ਕਿ ਤੁਸੀਂ ਵੈਸੇ ਹੀ ਇਹਨੂੰ ਖਾਣਾ ਪਸੰਦ ਕਰੋਗੇ। ਚਾਹੋ ਤਾਂ ਇੱਥੇ ਤੁਸੀਂ ਇਹਦਾ ਪਾਊਡਰ ਵੀ ਬਣਾ ਸਕਦੇ ਹੋ, ਜੇ ਘਰ ਦੇ ਵਿੱਚ ਕੋਈ ਅਜਿਹਾ ਮੈਂਬਰ ਹੈਗਾ ਜਿਹੜਾ ਇਹਨੂੰ ਖਾ ਨਹੀਂ ਸਕਦਾ ਗਾ, ਤਾਂ ਉਹਦੇ ਵਾਸਤੇ ਤੁਸੀਂ ਇਹਦਾ ਪਾਊਡਰ ਵੀ ਬਣਾ ਸਕਦੇ ਹੋ। ਉਮੀਦ ਕਰਦੀ ਹਾਂ ਜੀ ਵੀਡੀਓ ਪਸੰਦ ਆਏਗੀ, ਤੁਸੀਂ ਰੈਸਪੀ ਜ਼ਰੂਰ ਟਰਾਈ ਕਰੋਗੇ ਤੇ ਆਪਣਾ ਫੀਡਬੈਕ ਸ਼ੇਅਰ ਕਰਨਾ ਨਾ ਭੁੱਲਣਾ। ਆਪਾਂ ਮਿਲਦੇ ਹਾਂ ਜੀ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।